ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿਤ ਚਿਤਵੋਂ ਅਰਦਾਸ ਕਰੋ ਪਰ ਕਹਿ ਭੀ ਨਾ ਸਕੋ। ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹਉ ਤੱਕੋ। ਤੇਰਾ ਹੁਕਮ ਪਵੈ ਨੀਸਾਨ, ਤੋ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸੁਭ ਦਿਸ਼ਟ, ਨਾਮ ਕਰਤਾ ਮੁਖ ਮੇਵਾ। ਅਗੰਮ ਅਲਖ ਕਾਰਨ ਪੁਰਖ, ਜੋ ਫਰਮਾਵੈ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰੱਖੈ ਹੈ ਤਿਵ ਰਹੋ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। 1479 ਦੇ ਵਿੱਚ ਬਾਸਰਕੇ ਨਗਰ ਬਾਬਾ ਤੇਜ ਭਾਨ ਜੀ ਦੇ ਗ੍ਰਹਿ ਵਿਖੇ ਮਾਤਾ ਲక్ష్ਮੀ ਜੀ ਦੀ ਕੁੱਖੋਂ ਦੀਨ ਦੁਨੀ ਦੇ ਮਾਲਕ, ਨਿਥਾਵਿਆਂ ਦੇ ਥਾਂ, ਨਿਆਸਰਿਆਂ ਦੇ ਆਸਰੇ, ਨਿਧਿਰਿਆਂ ਦੀ ਧਿਰ, ਨਿਮਾਣਿਆਂ ਦੇ ਮਾਣ, ਨਿਓਟਿਆਂ ਦੀ ਓਟ, ਸਾਹਿਬ ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਦੀਨ ਦਿਆਲ ਪਾਤਸ਼ਾਹ ਬਾਲ ਵਰੇਸ ਤੋਂ ਧਾਰਮਿਕ ਬਿਰਤੀ ਰੱਖਦੇ ਨੇ। ਘੋਖ ਜਾਰੀ ਸੀ, ਭਾਲ ਸੀ, ਭੁੱਖ ਸੀ, ਜਗਿਆਸਾ ਸੀ। ਵਕਤ ਦੀ ਰਵਾਇਤ ਅਨੁਸਾਰ ਕਈ ਥਾਵਾਂ ਤੇ ਗਏ। ਅੰਦਰ ਇੱਕ ਤਲਬ ਸੀ, ਅੰਦਰ ਇੱਕ ਬੜੀ ਪਵਿੱਤਰ ਜਿਹੀ ਚਾਹਤ ਸੀ ਆਤਮਿਕ ਸਕੂਨ ਦੀ, ਰੂਹਾਨੀ ਆਨੰਦ ਦੀ। ਪਰ ਕਈ ਤੀਰਥਾਂ ਤੇ ਜਾ ਜਾ ਕੇ, ਕਈ ਥਾਵਾਂ ਦੇ ਰਟਨ ਕਰ ਕਰਕੇ ਵੀ ਉਹ ਭੁੱਖ ਪੂਰੀ ਨਾ ਹੋਈ। ਜਿਸ ਦਿਨ ਭਾਗ ਜਾਗੇ, ਕੰਨਾਂ ਦੇ ਅੰਦਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਹਜ਼ੂਰ ਦੇ ਬਚਨ ਪਏ, ਰੱਬੀ ਬਾਣੀ ਪਈ ਕੰਨਾਂ ਦੇ ਅੰਦਰ। ਰੱਬੀ ਬਾਣੀ ਦੀ ਕਲਾ ਵਰਤਦੀ ਹੈ, ਸ਼ਬਦ ਦੀ ਧੂਹ ਪੈਂਦੀ ਹੈ, ਖਿੱਚ ਪੈਂਦੀ ਹੈ, ਸੁੱਤੀ ਹੋਈ ਸੁਰਤ ਜਾਗਦੀ ਹੈ ਤੇ ਸ਼ਬਦ ਸੰਜੋਗ ਬਣਾਉਂਦਾ ਹੈ ਗੁਰੂ ਨਾਨਕ ਦੇ ਘਰ ਨਾਲ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ। ਸ਼ਬਦ ਰਾਹ ਦਿਖਾਉਂਦਾ ਹੈ, ਸ਼ਬਦ ਭਰਮ ਮੇਟਦਾ ਹੈ, ਸ਼ਬਦ ਅਗਿਆਨਤਾ ਚੋਂ ਕੱਢਦਾ ਹੈ, ਸ਼ਬਦ ਕਰਮ ਕਾਂਡ ਦਾ ਨਾਸ਼ ਕਰਦਾ ਹੈ ਤੇ ਫਿਰ ਸੰਸਾਰ ਦੇ ਤੀਰਥਾਂ ਦੇ ਰਟਨ, ਫੋਕਟ ਕਰਮ ਛੁੱਟ ਜਾਂਦੇ ਆ, ਜਦੋਂ ਸ਼ਬਦ ਦੀ ਕਲਾ ਵਰਤਦੀ ਹੈ। ਸੋ ਗੁਰੂ ਸਾਹਿਬ ਜੀ ਦੀ ਆਪਣੀ ਇਹ ਰਹਿਮਤ ਵਰਤੀ, ਰੱਬੀ ਕਲਾ ਵਰਤੀ। ਕੰਨਾਂ ਦੇ ਅੰਦਰ ਬਾਣੀ ਦਾ ਇਹ ਪਵਿੱਤਰ ਬਚਨ ਪਿਆ, ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ, ਤਉ ਨਾਨਕ ਤ੍ਰਿਸ਼ਟਸ ਦੇਹਾ। ਜਦੋਂ ਇਹ ਪਵਿੱਤਰ ਬਚਨ ਬੀਬੀ ਅਮਰੋ ਜੀ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ, ਜੋ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਧੀ ਨੇ। ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਦੋ ਸਪੁੱਤਰ ਪੈਦਾ ਹੋਏ, ਦਾਤੂ ਜੀ ਤੇ ਦਾਸੂ ਜੀ। ਦੋ ਧੀਆਂ ਪੈਦਾ ਹੋਈਆਂ, ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ। ਸੋ ਸਤਿਗੁਰ ਜੀ ਦੀ ਇਹ ਪੁੱਤਰੀ ਬੀਬੀ ਅਮਰੋ ਜੀ ਧੰਨ ਗੁਰੂ ਅਮਰਦਾਸ ਹਜ਼ੂਰ ਦੇ ਭਰਾ ਭਾਈ ਜੱਸੂ ਜੀ ਦੇ ਪੁੱਤਰ ਭਾਈ ਮਾਨਕ ਜੀ ਦੇ ਨਾਲ ਵਿਆਹੀ ਹੋਈ ਹੈ। ਸੋ ਗੁਰੂ ਅਮਰਦਾਸ ਮਹਾਰਾਜ ਜੀ ਜਿਹੜੇ ਉਸ ਵੇਲੇ ਸਤਿਕਾਰ ਸਹਿਤ ਅਸੀਂ ਉਹਨਾਂ ਨੂੰ ਬਾਬਾ ਅਮਰਦਾਸ ਜੀ ਕਹਿ ਸਕਦੇ ਹਾਂ। ਅਜੇ ਗੁਰੂ ਜੋਤ ਵਿਦਮਾਨ ਨਹੀਂ ਹੋਈ, ਅਜੇ ਗੁਰੂ ਸਾਹਿਬ ਨਾਲ ਮਿਲਾਪ ਨਹੀਂ ਹੋਇਆ। ਸੋ ਸਾਹਿਬ ਅਮਰਦਾਸ ਜੀ ਦੇ ਸਰਵਣਾਂ ਦੇ ਵਿੱਚ ਭਰਾ ਦੀ ਨੂੰਹ ਬੀਬੀ ਅਮਰੋ ਜੀ ਦੀ ਮੁਖਾਰਬਿੰਦ ਤੋਂ ਅੰਮ੍ਰਿਤ ਵੇਲੇ ਪੜ੍ਹੀ ਹੋਈ ਬਾਣੀ ਦੇ ਪਵਿੱਤਰ ਬਚਨ ਪਏ ਕੰਨਾਂ ਵਿੱਚ, ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਿਨੇਹਾ। ਤੋ ਗੁਰੂ ਦੇ ਸ਼ਬਦ ਦੀ ਕਲਾ ਨੇ ਮਨੂਰ ਤੋਂ ਕੰਚਨ ਬਣਾਉਣ ਵਾਲੀ ਕ੍ਰਿਸ਼ਮਾ ਜਿਹੜਾ ਸੀ, ਕਲਾ ਸੀ, ਉਹ ਵਰਤਾਈ। ਇੱਥੇ ਥੋੜ੍ਹੀ ਜਿਹੀ ਬੇਨਤੀ ਕਰਨੀ ਜ਼ਰੂਰੀ ਸਮਝਦਾ ਕਿ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਉਹ ਘਰ ਹੈ ਜਿੱਥੇ ਦੁਨੀਆ ਝੁਕਦੀ ਹੈ, ਸ਼ੋਹਰਤ ਸੋਭਾ ਬੇਸ਼ੁਮਾਰ ਹੈ, ਸਾਰੀ ਲੁਕਾਈ ਜਾਚਕ ਬਣ ਕੇ ਜਿਸ ਗੁਰੂ ਦੇ ਦਰ ਤੇ ਖੜ੍ਹੀ ਹੈ। ਸਾਹਿਬ ਦਾ ਐਡਾ ਵੱਡਾ ਘਰਾਣਾ ਹੈ, ਵਕਤ ਦੀਆਂ ਸ਼ਹਿਨਸ਼ਾਹੀ ਤਾਕਤਾਂ ਆ ਕੇ ਝੋਲੀ ਅੱਡਦੀਆਂ ਨੇ। ਤੇ ਉਸ ਸਤਿਗੁਰ ਜੀ ਦੀ ਧੀ ਜਦੋਂ ਆਪਣੇ ਸਹੁਰੇ ਘਰ ਜਾਂਦੀ ਹੈ ਤੇ ਇਹ ਮਾਣ ਨਹੀਂ ਲੈ ਕੇ ਜਾਂਦੀ। ਅੱਜ ਸਾਡੀਆਂ ਬੱਚੀਆਂ ਨੂੰ ਜ਼ਰੂਰ ਇਹ ਗੱਲ ਪੱਲੇ ਬੰਨ੍ਹਣ ਦੀ ਜ਼ਰੂਰਤ ਹੈ ਔਰ ਮਾਪਿਆਂ ਨੂੰ ਵੀ, ਕਿ ਗੁਰੂ ਅੰਗਦ ਸਾਹਿਬ ਜੀ ਆਪਣੀ ਧੀ ਨੂੰ ਜਦੋਂ ਸਾਹਿਬ ਅਮਰਦਾਸ ਜੀ ਹੋਰਾਂ ਦੇ ਘਰਾਣੇ ਵਿੱਚ ਭੇਜਦੇ ਆ ਤੇ ਉਹ ਵੱਡੇ ਘਰ ਦਾ ਮਾਣ ਨਹੀਂ ਲੈ ਕੇ ਜਾਂਦੇ, ਪਿਤਾ ਦੀ ਸ਼ੋਹਰਤ ਸੋਭਾ ਦਾ ਗਰੂਰ ਨਹੀਂ ਲੈ ਕੇ ਜਾਂਦੇ ਬੀਬੀ ਅਮਰੋ ਜੀ, ਬਲਕਿ ਸੁਰਤ ਵਿੱਚ ਗੁਰੂ ਦੀ ਬਾਣੀ ਲੈ ਕੇ ਜਾਂਦੇ ਆ, ਹਿਰਦੇ ਵਿੱਚ ਨਿਮਰਤਾ ਲੈ ਕੇ ਜਾਂਦੇ ਆ, ਹੱਥੀਂ ਕਿਰਤ ਕਰਦੇ ਨੇ, ਅੰਮ੍ਰਿਤ ਵੇਲੇ ਉੱਠਦੇ ਨੇ, ਸਹੁਰੇ ਘਰ ਵਿੱਚ ਸੋਭਾ ਪਾਉਂਦੇ ਆ। ਤੇ ਬੀਬੀ ਅਮਰੋ ਜੀ ਨੇ ਕੇਵਲ ਆਪਣੇ ਘਰ ਨੂੰ ਹੀ ਸੱਚਖੰਡ ਨਹੀਂ ਬਣਾਇਆ, ਬਲਕਿ ਉਸ ਬਾਣੀ ਦੀ ਧੁਨ ਜਦੋਂ ਆਂਢ ਗੁਆਂਢ ਵਿੱਚ ਸੁਣਾਈ ਦਿੰਦੀ ਹੈ ਤੇ ਉਹਨਾਂ ਦੇ ਜੀਵਨ ਉੱਤੇ ਵੀ ਅਸਰ ਹੁੰਦਾ। ਸੋ ਬੀਬੀ ਅਮਰੋ ਜੀ ਦੇ ਮੁਖਾਰਬਿੰਦ ਤੋਂ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਬਾਣੀ ਪੜ੍ਹਦੇ ਨੇ, ਨਾਲ ਨਾਲ ਕਾਰ ਕਰਦੇ ਆ, ਇਹ ਬਚਨ ਸਾਹਿਬ ਅਮਰਦਾਸ ਜੀ ਸੁਣਦੇ ਆ ਤੇ ਜਿਹੜਾ ਪਿਛੋਕੜ ਸੀ ਕਰਮਕਾਂਡਾਂ ਦਾ, ਭਰਮ ਦਾ, ਅਗਿਆਨਤਾ ਦਾ, ਉਹ ਸਾਰਾ ਕੁਝ ਛੁੱਟ ਜਾਂਦਾ ਹੈ। ਤੇ ਸ਼ਬਦ ਦੀ ਲੋ, ਸ਼ਬਦ ਦਾ ਚਾਨਣ ਗੁਰੂ ਨਾਨਕ ਦੇ ਘਰ ਵੱਲ ਨੂੰ ਲੈ ਆਉਂਦਾ ਹੈ। ਸਾਹਿਬ ਅਮਰਦਾਸ ਜੀ ਸੰਸਾਰ ਦਾ ਮਾਣ, ਹੰਕਾਰ, ਰੁਤਬਾ, ਪਦਵੀ, ਉਹ ਸਾਰਾ ਕੁਝ ਤਿਆਗ ਕੇ ਕਹਿੰਦੇ, ਧੀਏ, ਇਸ ਬਾਣੀ ਦੇ ਚਸ਼ਮੇ ਕੋਲ ਮੈਨੂੰ ਲੈ ਕੇ ਚੱਲ। ਦੁਨਿਆਵੀ ਤੌਰ ਦੇ ਉੱਤੇ ਅੱਜ ਤੱਕ ਵੀ ਇਹ ਮਨੌਤ ਹੈ ਕਿ ਪੁੱਤਰ ਵਾਲੇ ਵੱਡੇ ਹੁੰਦੇ ਨੇ, ਧੀਆਂ ਵਾਲੇ ਛੋਟੇ ਹੁੰਦੇ ਨੇ, ਸਹੁਰਿਆਂ ਦਾ ਰੁਤਬਾ ਉੱਚਾ ਹੁੰਦਾ ਹੈ, ਨੂੰਹ ਨੀਵੀਂ ਹੁੰਦੀ ਹੈ। ਤੇ ਖਾਸ ਕਰਕੇ ਉਹ ਸਮਾਜ ਜਿਹੜਾ ਇਸਤਰੀ ਨੂੰ ਪੈਰ ਦੀ ਜੁੱਤੀ ਸਮਝਦਾ ਹੈ।
ਉਹਨਾਂ ਕੋਲ ਆ ਕੇ, ਜਿਹੜੇ ਰਿਸ਼ਤੇ ਵਿੱਚ ਨੂੰਹ ਨੇ ਸਾਹਿਬ ਅਮਰਦਾਸ ਪਾਤਸ਼ਾਹ ਜੀ ਦੇ, ਤੇ ਉਹਨਾਂ ਨੂੰ ਆ ਕੇ ਕਹਿੰਦੇ ਨੇ, ਚੱਲ ਧੀਏ, ਮੈਨੂੰ ਇਸ ਬਾਣੀ ਦੇ ਸੋਮੇ ਕੋਲ ਲੈ ਕੇ ਚੱਲ। ਸ਼੍ਰੀ ਖਡੂਰ ਸਾਹਿਬ ਦੀ ਧਰਤੀ ਤੇ ਸਾਹਿਬ ਅਮਰਦਾਸ ਜੀ ਆਉਂਦੇ ਆ। ਜੀਵਨ ਸਫਲ ਹੁੰਦਾ, ਸਕਾਰਥ ਹੁੰਦਾ, ਤੇ ਸਾਨੂੰ ਸਿਖਾਉਂਦੇ ਨੇ ਅਮਰਦਾਸ ਮਹਾਰਾਜ ਜੀ ਜਗਤ ਤੇ ਪ੍ਰਕਾਸ਼ਮਾਨ ਹੋ ਕੇ ਅੱਜ ਦੇ ਦਿਹਾੜੇ ਕਿ ਇੱਕ ਸਿੱਖ ਦਾ ਕੀ ਧਰਮ ਹੈ, ਇੱਕ ਜਗਿਆਸੂ ਨੇ ਕਿਵੇਂ ਜਿਊਣਾ ਹੈ। ਤਾਂ ਸਭ ਤੋਂ ਵੱਡੀ ਗੱਲ ਕਿ ਮਾਣ ਨੂੰ ਤਿਆਗ ਕੇ ਆਉਂਦੇ ਆ, ਮਨ ਨੀਵਾਂ ਕਰਕੇ ਆਉਂਦੇ ਆ, ਜਾਚਕ ਬਣ ਕੇ ਆਉਂਦੇ ਆ। ਜਦੋਂ ਧੀ ਦੇ ਨਾਲ ਸਾਹਿਬ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਕੁੜਮ ਨੂੰ ਆਉਂਦਿਆਂ ਤੱਕਿਆ, ਬੀਬੀ ਅਮਰੋ ਜੀ ਦੇ ਨਾਲ ਸਾਹਿਬ ਅਮਰਦਾਸ ਪਾਤਸ਼ਾਹ ਜੀ ਨੂੰ, ਬਜ਼ੁਰਗ ਜਾਣ ਕੇ, ਰਿਸ਼ਤੇ ਵਿੱਚ ਵੱਡੇ ਜਾਣ ਕੇ, ਨੈਤਿਕ ਤੌਰ ਤੇ, ਸ਼੍ਰੇਸ਼ਟਾਚਾਰ ਦੇ ਤੌਰ ਤੇ ਸਾਹਿਬ ਗੁਰੂ ਅੰਗਦ ਦੇਵ ਜੀ ਉੱਠ ਕੇ ਖੜੇ ਹੋਣ ਲੱਗੇ। ਤਾਂ ਸਾਹਿਬ ਅਮਰਦਾਸ ਮਹਾਰਾਜ ਜੀ ਨੇ ਕਿਹਾ ਸੀ, ਨਹੀਂ ਪਾਤਸ਼ਾਹ, ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਅੱਜ ਪੁੱਤਰ ਵਾਲਾ ਬਣ ਕੇ ਨਹੀਂ ਆਇਆ, ਅੱਜ ਮੈਂ ਤੁਹਾਡੇ ਚਰਨਾਂ ਦਾ ਜਾਚਕ ਬਣ ਕੇ ਆਇਆ ਹਾਂ, ਭਿਖਾਰੀ ਬਣ ਕੇ ਆਇਆ ਮਹਾਰਾਜ। ਅੱਜ ਮੈਂ ਮੰਗਤਾ ਬਣ ਕੇ ਆਇਆ ਹਾਂ, ਸੇਵਕ ਬਣ ਕੇ ਆਇਆ। ਤੇ ਗੁਰੂ ਸਾਹਿਬ ਜੀ ਨੇ ਸੇਵ ਕਮਾਈ, ਮਾਣ ਪਾਇਆ। ਜਦੋਂ ਗੁਰੂ ਦੇ ਹੁਕਮ ਦੀ ਕਾਰ ਨੂੰ ਕੋਈ ਕਮਾਉਂਦਾ ਹੈ। ਇੱਕ ਗੱਲ ਗੁਰੂ ਅਮਰਦਾਸ ਮਹਾਰਾਜ ਜੀ ਨੇ ਸਾਬਤ ਕੀਤੀ ਕਿ ਸੇਵਾ ਉਹ ਹੈ ਜਿਹਦੇ ਨਾਲ ਗੁਰੂ ਤੁੱਠ ਪਏ। ਸੇਵਾ ਦੀ ਇਹ ਵਿਆਖਿਆ ਜਿਹਦੇ ਨਾਲ ਗੁਰੂ ਪ੍ਰਸੰਨ ਹੋ ਜਾਏ। ਅਰਥ ਇਹ ਨਹੀਂ ਹੈ ਕਿ ਅਸੀਂ ਕੀ ਕਰਮ ਕਰਦੇ ਹਾਂ, ਉਹ ਗੁਰੂ ਦੀ ਰਜ਼ਾ ਹੈ, ਉਹ ਕਿਹੜੀ ਕਾਰੇ ਲਾਉਂਦਾ ਹੈ। ਉਹ ਸਾਡੇ ਹੱਥਾਂ ਕੋਲੋਂ, ਸਾਡੇ ਪੈਰਾਂ ਕੋਲੋਂ, ਸਾਡੀ ਸੋਚ ਕੋਲੋਂ ਕੀ ਕੰਮ ਲੈਂਦਾ ਹੈ, ਇਹ ਸਤਿਗੁਰੂ ਜੀ ਦੀ ਰਜ਼ਾ ਹੈ। ਸਿੱਖ ਦਾ ਧਰਮ ਹੈ ਆਪਣਾ ਆਪਾ ਅਰਪਣ ਕਰਕੇ ਤਨ, ਮਨ, ਧਨ ਸਭ ਕੁਝ ਗੁਰੂ ਨੂੰ ਸੌਂਪ ਕੇ ਗੁਰੂ ਦੇ ਹੁਕਮ ਦੀ ਕਾਰ ਕਮਾਣੀ। ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਾਣੀ। ਅਸਲ ਵਿੱਚ ਸੇਵਾ ਸਾਧਨ ਹੈ ਨਿੱਜ ਮਾਰਨ ਦਾ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਵੈ ਮਾਨ। ਸੇਵਾ ਦੇ ਪੁੰਜ ਨੇ ਸਾਹਿਬ ਅਮਰਦਾਸ ਮਹਾਰਾਜ ਜੀ। ਸੋ ਦੁਨੀਆ ਦੇ ਉੱਤੇ ਸ਼ਾਇਦ ਹੀ ਐਸੀ ਸੇਵਾ ਕਿਸੇ ਨੇ ਕਮਾਈ ਹੋਵੇ ਜਿਹੜੀ ਸੇਵਾ ਸਾਨੂੰ ਸਿਖਾ ਰਹੀ ਹੈ ਕਿ ਨਿੱਜ ਕਿਵੇਂ ਮਾਰਨਾ ਹੈ, ਆਪਾ ਕਿਵੇਂ ਮਿਟਾਉਣਾ ਹੈ, ਔਰ ਸਭ ਤੋਂ ਵੱਡੀ ਗੱਲ ਕਿ ਲੋਕ ਲੱਜਾ ਨੂੰ ਕਿਵੇਂ ਪਾਸੇ ਰੱਖਣਾ ਹੈ। ਦੁਨਿਆਵੀ ਤੌਰ ਦੇ ਉੱਤੇ ਇੱਕ ਬਹੁਤ ਵੱਡਾ ਦੈਂਤ, ਮੈਂ ਸ਼ਬਦ ਅਕਸਰ ਵਰਤਦਾ ਹੁੰਦਾ ਕਿ ਅੱਜ ਵੀ ਸਾਡੇ ਸਮਾਜ ਨੂੰ ਨਿਗਲ ਰਿਹਾ ਹੈ, ਬਹੁਤ ਖਤਰਨਾਕ ਦੈਂਤ ਹੈ, ਜਿਹੜਾ ਸਾਡਾ ਮਾਨਸਿਕ ਸ਼ੋਸ਼ਣ ਵੀ ਕਰ ਰਿਹਾ, ਆਰਥਿਕ ਤੌਰ ਤੇ ਵੀ ਸਾਡਾ ਕਚੂੰਬਰ ਕੱਢ ਰਿਹਾ, ਅਸੀਂ ਸਮਾਜਿਕ ਤੌਰ ਤੇ ਵੀ ਬਹੁਤ ਬੁਰੀ ਤਰ੍ਹਾਂ ਉਥਲ-ਪੁਥਲ ਹੋ ਗਈ ਸਾਡੇ ਜੀਵਨ 'ਚ। ਤੇ ਉਹ ਦੈਂਤ ਹੈ ਕਿ ਲੋਕ ਕੀ ਕਹਿਣਗੇ।
ਕੁਝ ਵੀ ਕਰਦੇ ਹਾਂ, ਇਹ ਚਿੰਤਾ ਸਾਨੂੰ ਸਤਾਉਂਦੀ ਹੈ ਕਿ ਲੋਕ ਕੀ ਕਹਿਣਗੇ। ਤੇ ਸਾਹਿਬ ਅਮਰਦਾਸ ਮਹਾਰਾਜ ਜੀ ਨੇ ਸਾਨੂੰ ਇਹ ਸਿਖਾਇਆ ਕਿ ਪਰਵਾਹ ਨਹੀਂ ਕਰਨੀ, ਚਿੰਤਾ ਨਹੀਂ ਕਰਨੀ ਕਿ ਲੋਕ ਕੀ ਕਹਿਣਗੇ। ਗੁਰੂ ਦੀ ਕਾਰ ਕਮਾਉਂਦਿਆਂ ਸਾਦਗੀ ਨਾਲ, ਨਿਮਰਤਾ ਦੇ ਨਾਲ, ਸਹਿਜ ਦੇ ਨਾਲ ਲੋਕ ਲੱਜਾ ਨੂੰ ਪਾਸੇ ਰੱਖਣਾ, ਸੰਸਾਰ ਕੀ ਆਖਦਾ, ਇਸ ਗੱਲ ਦੀ ਕੋਈ ਚਿੰਤਾ ਨਹੀਂ ਹੈ। ਬੇਸਮਝ ਲੋਕ, ਅਣਜਾਣ ਲੋਕ ਜਿਹੜੇ ਉਸ ਰਸ ਨੂੰ ਨਹੀਂ ਜਾਣ ਰਹੇ ਹੁੰਦੇ, ਉਹ ਬੜਾ ਕੁਝ ਆਖਦੇ ਹੁੰਦੇ ਆ। ਸੋ ਲਗਭਗ 12-13 ਵਰ੍ਹੇ ਸਾਹਿਬ ਅਮਰਦਾਸ ਪਾਤਸ਼ਾਹ ਜੀ ਟਹਿਲ ਕਮਾਉਂਦੇ ਆ, ਹਰ ਹੁਕਮ ਦੀ ਕਾਰ ਕਮਾਉਂਦੇ ਆ। ਲੋਕ ਲੱਜਾ ਪਾਸੇ ਰੱਖ ਕੇ, ਨਿੱਜ ਮਾਰ ਕੇ, ਮੈਂ ਖਤਮ ਕਰਕੇ, ਸੰਸਾਰੀ ਸ਼ੋਹਰਤ, ਰੁਤਬੇ, ਰਿਸ਼ਤੇ ਸਭ ਕੁਝ ਨੂੰ ਇੱਕ ਪਾਸੇ ਅੱਖੋਂ ਪਰੋਖੇ ਕਰਕੇ ਜਦੋਂ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਵੈ ਮਾਣ ਵਾਲੀ ਪਦਵੀ ਨੂੰ ਪਾਉਂਦੇ ਆ। ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਦਰ ਤੇ ਉਹ ਸੇਵਾ ਪ੍ਰਵਾਨ ਚੜ੍ਹਦੀ ਹੈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਅਰਥ ਇਹ ਨਹੀਂ ਹੈ ਕਿ ਉਹ ਟੋਕਰੀ ਹੈ, ਕਿ ਉਹ ਹੱਥ ਵਿੱਚ ਕਲਮ ਹੈ, ਇਹ ਗੁਰੂ ਦੀ ਰਜ਼ਾ ਹੈ, ਪਰ ਸੇਵਾ ਨੂੰ ਫਲ ਉਦੋਂ ਲੱਗਦਾ ਜਿੱਦਣ ਸੇਵਾ ਤੇ ਗੁਰੂ ਤੁੱਠ ਪਏ। ਸੋ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਸਿੰਘਾਸਨ ਤਿਆਰ ਕੀਤਾ, ਹਿਰਦੇ ਰੂਪੀ ਸਿੰਘਾਸਨ, ਜਿੱਥੇ ਗੁਰੂ ਨਾਨਕ ਨੇ ਆ ਕੇ ਆਪ ਨਿੱਜ ਨੇ ਬੈਠਣਾ ਸੀ, ਗੁਰੂ ਨਾਨਕ ਸਾਹਿਬ ਦੇ ਨਿੱਜ ਨੇ ਬੈਠਣਾ ਸੀ। ਉਹ ਹਿਰਦੇ ਰੂਪੀ ਸਿੰਘਾਸਨ ਜਦੋਂ ਤਿਆਰ ਹੋ ਗਿਆ ਮੁਕੰਮਲ ਤੌਰ ਦੇ ਉੱਤੇ, ਇੱਕ ਉੱਚੀ ਸੁਰਤ ਦੇ ਮਾਲਕ, ਵੱਡੀ ਕਮਾਈ ਦੇ ਮਾਲਕ, ਧੁਰੋਂ ਪਠਾਈ ਹੋਈ ਪਾਕ ਨਿਰਮਲ ਆਤਮਾ, ਜਿਹੜੀ ਜਗਿਆਸਾ ਸੰਸਾਰ ਤੋਂ ਕਿਤੋਂ ਪੂਰੀ ਨਹੀਂ ਸੀ ਹੋਈ, ਥਾਂ ਥਾਂ ਦੇ ਉੱਤੇ ਬਹੁਤ ਫਿਰ ਕੇ ਭਟਕ ਕੇ ਵੇਖਿਆ ਸੀ, ਉਹ ਦਾਤ ਗੁਰੂ ਨਾਨਕ ਦੇ ਘਰ ਚੋਂ ਮਿਲੀ ਤੇ ਉਸ ਪਾਕ ਨਿਰਮਲ ਹਿਰਦੇ ਅੰਦਰ ਗੁਰੂ ਨਾਨਕ ਆਪ ਆ ਕੇ ਬਿਰਾਜਮਾਨ ਹੋਏ। ਤੇ ਦੁਨੀਆ ਦੇ ਉੱਤੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਦਾਏ। ਜਗਤ ਨੂੰ ਚਾਨਣ ਹੋਇਆ। ਸ਼੍ਰੀ ਗੋਇੰਦਵਾਲ ਸਾਹਿਬ ਗੁਰੂ ਅੰਗਦ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਸਤਿਗੁਰੂ ਜੀ ਨੇ ਵਸਾਇਆ। ਔਰ ਨਿਮਰਤਾ ਦੀ ਇੰਤਹਾ ਵੇਖੋ ਕਿ ਦਾਤੂ ਜੀ ਤੇ ਦਾਸੂ ਜੀ ਚੰਗਾ ਵਿਹਾਰ ਨਹੀਂ ਕਰਦੇ। ਦਾਤੂ ਜੀ ਗੁਰੂ ਸਾਹਿਬ ਜੀ ਦਾ ਤਿਰਸਕਾਰ ਵੀ ਕਰਦੇ ਆ ਤੇ ਸਾਹਿਬ ਅਮਰਦਾਸ ਮਹਾਰਾਜ ਜੀ ਬੜੀ ਨਿਮਰਤਾ ਤੇ ਅਧੀਨਗੀ ਦੇ ਨਾਲ ਇੱਕ ਗੱਲ ਸਾਨੂੰ ਸਿਖਾਉਂਦੇ ਆ ਕਿ ਨਿੱਜ ਵਿੱਚ ਝਗੜਾ ਨਹੀਂ ਪਾਉਣਾ, ਸਿੱਖਾਂ ਵਿੱਚ, ਆਪਣਿਆਂ ਵਿੱਚ ਟਕਰਾਅ ਨਹੀਂ ਪੈਦਾ ਕਰਨਾ, ਤਕਰਾਰ ਨਹੀਂ ਪੈਦਾ ਕਰਨਾ। ਨਿਮਰਤਾ ਬਹੁਤ ਉੱਚਾ ਗੁਣ ਹੈ। ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ ਵਾਲਾ ਬਹੁਤ ਉੱਤਮ ਗੁਣ ਹੈ। ਸੋ ਸਾਹਿਬ ਗੁਰੂ ਅੰਗਦ ਪਾਤਸ਼ਾਹ ਹਜ਼ੂਰ ਦੇ ਜਿਹੜੇ ਪੁੱਤਰ ਦਾਤੂ ਜੀ ਜਦੋਂ ਈਰਖਾ ਵਸ ਸੰਸਾਰੀ ਸੋਚ ਦੇ ਅਧੀਨ ਇਹ ਸੋਚਦੇ ਆ ਕਿ ਅਸੀਂ ਵਾਰਸ ਬਣਨਾ ਸੀ। ਤੇ ਸਾਹਿਬ ਅਮਰਦਾਸ ਮਹਾਰਾਜ ਜੀ ਕਿਤੇ ਵੀ ਆਪਣੀਆਂ ਪਰਮ ਸ਼ਕਤੀਆਂ ਦਾ ਇਜ਼ਹਾਰ ਨਹੀਂ ਕਰਦੇ ਜਾਂ ਸਿੱਖਾਂ ਨੂੰ ਵੀ ਕੋਈ ਗੱਲ ਨਹੀਂ ਕਹਿੰਦੇ ਕਿ ਤੁਸੀਂ ਦਾਤੂ ਜੀ, ਦਾਸੂ ਜੀ ਦਾ ਵਿਰੋਧ ਕਰੋ, ਬਲਕਿ ਨਿਮਰਤਾ ਦੇ ਨਾਲ ਦਾਤੂ ਜੀ ਦੇ ਚਰਨਾਂ ਨੂੰ ਵੀ ਸਪਰਸ਼ ਕਰਦੇ ਆ ਵੀ ਤੁਹਾਡੇ ਚਰਨਾਂ ਨੂੰ ਚੋਟ ਨਾ ਲੱਗੀ ਹੋਵੇ, ਸਾਡਾ ਸਰੀਰ ਬਿਰਧ ਹੈ। ਸਾਡੇ ਇਤਿਹਾਸ ਅੰਦਰ ਇਦਾਂ ਦੀ ਵੀ ਸਾਖੀ ਆਉਂਦੀ ਹੈ ਜਦੋਂ ਦਾਤੂ ਜੀ ਚੋਟ ਲਾਉਂਦੇ। ਸੋ ਬੜੀ ਗੁਰੂ ਹੁਕਮ ਦੇ ਨਾਲ ਸ੍ਰੀ ਗੋਇੰਦਵਾਲ ਸਾਹਿਬ ਆ ਕੇ ਵਸਦੇ ਆ। ਬੜੀ ਪਿਆਰੀ ਜਿਹੀ ਵਿਚਿੱਤਰ ਗਾਥਾ ਉਹ ਵੀ ਕਿ ਜਿਹੜਾ ਕਹਿੰਦਾ ਸੀ ਕਿ ਹੇ ਦਾਤਾ ਗੋਂਦਾ ਖੱਤਰੀ, ਕਿ ਮੇਰਾ ਜਗਤ ਉੱਤੇ ਨਾਂ ਨਹੀਂ ਰਹਿਣਾ, ਮੇਰੀ ਸੰਤਾਨ ਨਹੀਂ ਹੈ। ਤੇ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਨੇ ਕਿਹਾ, ਤੇਰੇ ਨਾਮ ਉੱਤੇ ਸੰਗਤ ਜੁੜਿਆ ਕਰੇਗੀ, ਸਾਰੀ ਲੁਕਾਈ ਤੈਨੂੰ ਯਾਦ ਰੱਖਿਆ ਕਰੇਗੀ। ਇੱਕ ਗੱਲ ਸਾਨੂੰ ਇਹ ਵੀ ਸਿਖਾਈ ਕਿ ਕੇਵਲ ਔਲਾਦ ਕਰਕੇ ਨਹੀਂ ਨਾਂ ਰਹਿੰਦਾ ਦੁਨੀਆ ਉੱਤੇ, ਦੁਨੀਆ ਉੱਤੇ ਉੱਤਮ ਕਰਮ ਕੀਤਿਆਂ ਬੰਦੇ ਦਾ ਨਾਮ ਰਹਿੰਦਾ ਹੈ। ਤੋ ਜਦੋਂ ਮਨੁੱਖ ਉੱਤਮ ਕਰਮ ਕਰਦਾ ਹੈ, ਫਿਰ ਨਾਂ ਦੀ ਭੁੱਖ ਵੀ ਨਹੀਂ ਰਹਿ ਜਾਂਦੀ, ਫਿਰ ਨਾਮ ਪਰਮੇਸ਼ਰ ਹੀ ਚਮਕਾਉਂਦਾ ਹੈ। ਫਿਰ ਉਹਨਾਂ ਦੇ ਵਾਜੇ ਚੱਲੇ ਆ, ਪੱਤ ਸਿਉ ਜਨਮ ਸਵਾਰ ਵਾਜਾ ਵਾਇਸੀ ਦੀ ਸੋਭਾ ਮਿਲਦੀ ਹੈ। ਸੋ ਧੰਨ ਗੁਰੂ ਅਮਰਦਾਸ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਟਿਕਾਣਾ ਕੀਤਾ। ਬਿਆਸ ਦਰਿਆ ਦੇ ਪੱਤਨ ਦੇ ਉੱਤੇ ਸ੍ਰੀ ਗੋਇੰਦਵਾਲ ਸਾਹਿਬ ਵਸਾਇਆ ਔਰ ਇਹੀ ਰਸਤਾ ਉਸ ਵੇਲੇ ਮੂਲ ਜਿਹੜਾ ਰਸਤਾ ਸੀ, ਕਸੂਰ ਵਾਲੇ ਪਾਸਿਓਂ, ਲਾਹੌਰ ਤੋਂ, ਕਾਬਲ ਵੱਲੋਂ ਦਿੱਲੀ ਨੂੰ ਜਾਣ ਵਾਲਾ ਜਿਹੜਾ ਮੁੱਖ ਮਾਰਗ ਸੀ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਸ ਜਰਨੈਲੀ ਸੜਕ ਦੇ ਉੱਤੇ ਬਹੁਤ ਵਿਕਸਿਤ ਨਗਰ ਇਹ ਜਿਹੜਾ ਸੀ ਸ੍ਰੀ ਗੋਇੰਦਵਾਲ ਸਾਹਿਬ ਨੇ ਬਹੁਤ ਵਿਕਾਸ ਕੀਤਾ। ਬਾਸਰਕੇ ਨਗਰ ਤੋਂ ਗੁਰੂ ਪ੍ਰੇਮ ਵਾਲੇ ਜਿਹੜੇ ਸੀ, ਗੁਰੂ ਕੇ ਸਨੇਹੀ, ਗੁਰੂ ਸਾਹਿਬ ਦੇ ਜੱਦੀ ਪਿੰਡ ਤੋਂ, ਉਹ ਵੀ ਆ ਕੇ ਸ੍ਰੀ ਗੋਇੰਦਵਾਲ ਸਾਹਿਬ ਵਸ ਗਏ। ਤੇ ਉਹਨਾਂ ਵਸਣ ਵਾਲਿਆਂ ਵਿੱਚ ਲਾਹੌਰ ਤੋਂ ਆਏ ਹੋਏ ਯਤੀਮ ਬਾਲਕ ਭਾਈ ਜੇਠਾ ਜੀ ਨੇ, ਜਿਨ੍ਹਾਂ ਨੂੰ ਜਗਤ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿ ਕੇ ਬੁਲਾਉਂਦਾ, ਉਹ ਵੀ ਗੁਰੂ ਕੇ ਅਨੰਨ ਪ੍ਰੇਮੀ ਬਣ ਕੇ ਜਿਹੜੇ ਨਾਨੀ ਦੀ ਪ੍ਰੇਰਨਾ ਸਦਕਾ ਸਾਹਿਬ ਅਮਰਦਾਸ ਜੀ ਦੇ ਸਤ ਸੰਗੀ ਬਣੇ। ਗੁਰੂ ਕੀਆਂ ਬਾਤਾਂ ਸੁਣ ਸੁਣ ਕੇ ਇੰਨਾ ਪ੍ਰੇਮ ਅੰਦਰ ਜਾਗਿਆ ਕਿ ਗੁਰੂ ਕੀ ਟਹਿਲ ਕਮਾਉਣ ਵਾਸਤੇ ਸਾਹਿਬ ਰਾਮਦਾਸ ਜੀ ਮਹਾਰਾਜ ਉਹ ਵੀ ਸ੍ਰੀ ਗੋਇੰਦਵਾਲ ਸਾਹਿਬ ਆ ਕੇ ਵਸ ਗਏ। ਹੁਣ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਉੱਤੇ ਮਹਾਰਾਜ ਨੇ ਬਹੁਤ ਸਾਰੇ ਕੌਤਕ ਵਰਤਾਏ। ਸੁੰਦਰ ਬਾਉਲੀ ਦਾ ਨਿਰਮਾਣ ਸਤਿਗੁਰੂ ਜੀ ਨੇ ਕਰਵਾਇਆ ਤਾਂ ਕਿ ਲੁਕਾਈ ਦਾ ਭਲਾ ਹੋ ਸਕੇ, ਆਤਮਿਕ ਲਾਹਾ ਮਿਲੇ ਬਾਣੀ ਪੜ੍ਹਨ ਵਾਲਿਆਂ ਨੂੰ, ਇਸ਼ਨਾਨ ਕਰਨ ਵਾਲਿਆਂ ਨੂੰ ਤਨ ਦੀ ਅਰੋਗਤਾ ਮਿਲੇ ਤੇ ਸਭ ਤੋਂ ਵੱਡਾ ਮਨ ਦਾ ਰੋਗ ਸਾਰਿਆਂ ਦੇ ਹੰਕਾਰ ਨਿਵਰਤ ਹੋਣ, ਜਿਹੜੇ ਇੱਥੇ ਆ ਕੇ ਇਸ਼ਨਾਨ ਕਰਨ, ਬਾਣੀ ਪੜ੍ਹਨ। ਅੱਜ ਵੀ ਸਿੱਖ ਸੰਗਤਾਂ ਸ਼ਰਧਾ ਦੇ ਨਾਲ ਗੁਰੂ ਉਪਦੇਸ਼ ਨੂੰ ਕਮਾਉਂਦੀਆਂ ਨੇ, ਬਾਣੀ 'ਚ ਰਤੀਆਂ, ਗੁਰੂ ਕੇ ਇਸ਼ਨਾਨ ਤੇ ਦਰਸ਼ਨ ਦੋਨੋਂ ਅਕੀਦਤ ਦੇ ਨਾਲ, ਭਾਵਨਾ ਦੇ ਨਾਲ, ਗੁਰੂ ਹੁਕਮ ਦੇ ਨਾਲ, ਜੋ ਸਾਹਿਬ ਨੇ ਸਾਨੂੰ ਕਿਹਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸੋ ਆਪਣੀਆਂ ਭਾਵਨਾਵਾਂ ਦੇ ਨਾਲ ਸਿੱਖ ਆ ਕੇ ਹਾਜ਼ਰੀ ਭਰਦੇ ਆ। ਸੋ ਗੋਇੰਦਵਾਲ ਸਾਹਿਬ ਸਿੱਖੀ ਦਾ ਬਹੁਤ ਵੱਡਾ ਕੇਂਦਰ ਬਣਿਆ ਉਸ ਵੇਲੇ ਪ੍ਰਚਾਰ ਦਾ। ਬਹੁਤ ਸਾਰੇ ਨਿਆਰੇ ਕਾਰਜ ਜਿਹੜੇ ਸੀ ਸਤਿਗੁਰੂ ਜੀ ਨੇ ਇੱਥੇ ਸ਼ੁਰੂ ਕੀਤੇ।
ਗੁਰੂ ਪਾਤਸ਼ਾਹ ਹਜ਼ੂਰ ਨੇ ਇਸ ਧਰਤੀ ਨੂੰ ਸਿੱਖ ਇਤਿਹਾਸ ਦੇ ਅੰਦਰ ਪਹਿਲੀ ਵਾਰ ਸਮੁੱਚੀ ਸਿੱਖ ਕੌਮ ਦੇ ਇਕੱਠ ਦਾ ਕੇਂਦਰ ਬਣਾਇਆ। ਇਹ ਬੜੀ ਪਿਆਰੀ ਜਿਹੀ ਇਤਿਹਾਸ ਦੀ ਘਟਨਾ ਹੈ ਕਿ ਭਾਈ ਪਾਰੋ ਜੀ ਹਜ਼ੂਰ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਅਰਜ਼ ਕਰਦੇ ਆ ਵੀ ਹੇ ਸੱਚੇ ਪਾਤਸ਼ਾਹ, ਮੇਰੇ ਮਨ ਦੀ ਮਨਸਾ ਹੈ ਕਿ ਸਿੱਖਾਂ ਨੂੰ ਕੌਮੀ ਰੂਪ ਵਿੱਚ ਇਕੱਠਿਆਂ ਕਰਨ ਵਾਸਤੇ ਕੋਈ ਉੱਦਮ ਕੀਤੇ ਜਾਣ ਤਾਂ ਕਿ ਕੌਮੀਅਤਾ ਸਿੱਖਾਂ ਦੇ ਅੰਦਰ ਉੱਭਰ ਸਕੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਵਿਲੱਖਣ ਰਹਿਤ ਦਿੱਤੀ ਹੈ, ਜਿਹੜਾ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਤੇ ਉਸ ਨਿਰਮਲ ਨਿਆਰੇ ਪੰਥ ਨੂੰ ਇੱਕ ਕੌਮੀ ਸੰਗਠਨ ਰੂਪ ਵਿੱਚ ਜਿਹੜਾ ਹੈ ਉਹ ਇੱਕ ਜਗ੍ਹਾ ਤੇ ਇਕੱਠਿਆਂ ਕੀਤਾ ਜਾਏ। ਇਹ ਸਾਹਿਬ ਗੁਰੂ ਅਮਰਦਾਸ ਮਹਾਰਾਜ ਦੀ ਦੂਰ ਅੰਦੇਸ਼ੀ ਵੀ ਸੱਚੇ ਪਾਤਸ਼ਾਹ ਜੀ ਨੇ ਇੱਕ ਵਿਸਾਖ ਦਾ ਦਿਨ, ਭਾਵ ਵਿਸਾਖ ਦੀ ਸੰਗਰਾਂਦ ਦਾ ਦਿਨ, ਜਦੋਂ ਹਿੰਦੁਸਤਾਨ ਦੇ ਲੋਕ ਖਾਸ ਕਰਕੇ ਕਰਮ ਕਾਂਡਾਂ 'ਚ ਫਸੇ, ਦੁਨੀਆ ਦੇ ਨਦੀਆਂ ਨਾਲਿਆਂ ਉੱਤੇ ਨਹਾ ਕੇ ਆਪਣੇ ਪਾਪ ਉਤਾਰਨ ਦਾ ਯਤਨ ਕਰਦੇ ਸਨ, ਉਹ ਦਿਨ ਮੁਕੱਰਰ ਕੀਤਾ ਕਿ ਦੁਨੀਆ ਭਰ ਵਿੱਚ ਵਸਦੇ ਸਿੱਖ ਥਾਂ ਥਾਂ ਦੀਆਂ ਨਦੀਆਂ ਨਾਲਿਆਂ ਦੀ ਚੁੱਭੀਆਂ ਲਾਉਣ ਦੇ ਨਾਲੋਂ ਗੁਰੂ ਨਾਨਕ ਦੇ ਘਰ ਵੱਲ ਨੂੰ ਰੁੱਖ ਕਰਨ, ਭਰਮ ਚੋਂ ਲੁਕਾਈ ਨਿਕਲੇ, ਅਗਿਆਨਤਾ ਵਿੱਚੋਂ ਬਾਹਰ ਆਵੇ ਤੇ ਕਰਮ ਕਾਂਡਾਂ ਦੀ ਬਜਾਏ ਗੁਰੂ ਦੇ ਚਰਨਾਂ ਵਿੱਚ ਤੀਰਥ ਜਾਣ ਕੇ ਗੁਰੂ ਦੇ ਗਿਆਨ ਵਿੱਚ ਚੁੱਭੀਆਂ ਲਾਉਣ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਜਿਹੜਾ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਸੀ। ਸੋ ਉਹ ਦਿਨ ਮੁਕੱਰਰ ਕੀਤਾ ਗਿਆ ਜਦੋਂ ਮੈਂ ਫੇਰ ਅਰਜ਼ ਕਰ ਰਿਹਾ ਕਿ ਉਹ ਦਿਹਾੜਾ ਖਾਸ ਕਰਕੇ ਬੜਾ ਵੱਡਾ ਕਰਮਕਾਂਡਾਂ ਦਾ ਦਿਨ ਸੀ, ਪਰ ਸਿੱਖਾਂ ਨੂੰ ਭਰਮ ਚੋਂ ਕੱਢਣ ਵਾਸਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਸ਼੍ਰੀ ਗੋਇੰਦਵਾਲ ਸਾਹਿਬ ਪਹਿਲੀ ਵਾਰ ਕੌਮ ਦਾ ਇਕੱਠ ਵਿਸਾਖੀ ਉੱਤੇ ਬੁਲਾਇਆ ਭਾਈ ਪਾਰੋ ਜੀ ਦੇ ਸਹਿਯੋਗ ਦੇ ਨਾਲ। ਬੜੇ ਦਾਨਸ਼ਵਰ ਸਿੱਖ ਸਨ ਡੱਲਾ ਵਾਸੀ ਭਾਈ ਪਾਰੋ ਜੀ, ਬੜੇ ਸਿਦਕੀ ਸਿੱਖ ਸਨ ਤੇ ਮਹਾਰਾਜ ਸਿੱਖਾਂ ਦਾ ਸਨਮਾਨ ਬੜਾ ਕਰਦੇ ਸੀ। ਐਸੀਆਂ ਉੱਚੀਆਂ ਸੁਰਤਾਂ ਦੇ ਮਾਲਕ ਸਿੱਖਾਂ ਨੂੰ ਸਤਿਗੁਰੂ ਜੀ ਆਪਣੇ ਤੋਂ ਵੀ ਉੱਚੇ ਵਾਲੇ ਪਾਸੇ ਬਿਠਾਉਂਦੇ ਸੀ। ਪਰ ਭਾਈ ਪਾਰੋ ਜੀ ਨੇ ਹੱਥ ਬੰਨ੍ਹ ਅਰਜ਼ ਕੀਤੀ ਸੀ, ਪਾਤਸ਼ਾਹ ਨਹੀਂ, ਮੈਂ ਤੁਹਾਡੇ ਚਰਨਾਂ ਵਿੱਚ ਹੀ ਸੋਭਦਾ। ਸੋ ਸਤਿਗੁਰੂ ਜੀ ਨੇ ਸਮੁੱਚੀ ਸਿੱਖ ਕੌਮ ਨੂੰ ਚਿੱਠੀਆਂ ਭੇਜ ਕੇ ਵਿਸਾਖੀ ਤੇ ਇਕੱਠਿਆਂ ਕੀਤਾ। ਸਿੱਖ ਕੌਮ ਦੇ ਅੰਦਰ ਜਿਸ ਵਿਸਾਖੀ ਦਾ ਰਿਜ਼ਲਟ ਫਿਰ ਜਿਹੜਾ ਸੀ ਨਾ, ਬੀਜ ਗੁਰੂ ਅਮਰਦਾਸ ਮਹਾਰਾਜ ਬੀਜਦੇ ਆ, ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਭਰਮ ਚੋਂ ਕੱਢਣ ਲਈ ਹਰਿਦੁਆਰ ਗੰਗਾ ਦੇ ਘਾਟ ਤੇ ਜਾ ਕੇ ਵਿਸਾਖੀ ਵਾਲੇ ਦਿਨ ਜਿੱਥੇ ਬੈਠ ਕੇ ਸਤਿਗੁਰੂ ਜੀ ਨੇ ਪੱਛਮ ਵੱਲ ਨੂੰ ਪਾਣੀ ਦਿੱਤਾ ਸੀ, ਉੱਥੇ ਸ਼ੁਰੂਆਤ ਕੀਤੀ ਸੀ। ਉਸ ਬੂਟੇ ਨੂੰ ਗੁਰੂ ਸਾਹਿਬ ਜੀ ਨੇ ਨਿਯਮਤ ਰੂਪ ਵਿੱਚ ਇੱਥੇ ਨਿਰਧਾਰਤ ਕੀਤਾ, ਲਾਇਆ, ਸਥਾਪਿਤ ਕੀਤਾ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਰੂਪ ਵਿੱਚ ਫਿਰ ਉਸ ਬੂਟੇ ਦਾ ਫਲ ਪ੍ਰਗਟ ਹੋਇਆ 1699 ਦੀ ਵਿਸਾਖੀ ਨੂੰ, ਜਿੱਦਣ ਜਗਤ ਦੇ ਉੱਤੇ ਇਉਂ ਤੀਸਰ ਪੰਥ ਰਚਾਇਓ ਵੱਡ ਸੂਰ ਗਹਿਲਾ।
ਸੋ ਇਹ ਗੁਰੂ ਅਮਰਦਾਸ ਮਹਾਰਾਜ ਦੀ ਬਹੁਤ ਵੱਡੀ ਦੇਣ ਸੀ। ਮੈਂ ਫਿਰ ਅਰਜ਼ ਕਰ ਰਿਹਾ ਕਿ ਗਿਆਨ ਦਾ ਬੀਜ ਗੁਰੂ ਨਾਨਕ ਸਾਹਿਬ ਜੀ ਨੇ ਬੀਜਿਆ ਹਰਿਦੁਆਰ ਜਾ ਕੇ, ਜਿੱਥੇ ਜਾ ਕੇ ਭਰਮ ਚੋਂ ਕੱਢ ਕੇ ਜਾਤ ਪਾਤ ਦਾ ਖੰਡਨ ਕੀਤਾ, ਜਾਤ ਅਭਿਮਾਨੀਆਂ ਨੂੰ ਸਿੱਧਾ ਰਸਤਾ ਦੱਸ ਕੇ, ਕੁਬੁੱਧ ਡੁੰਮਣੀ ਕੁਡੁੰਮਣੀ ਕੁਦਇਆ ਕੁਸਾਇਣ ਪਰ ਨਿੰਦਾ ਘਟ ਚੂੜੀ, ਇਹ ਸ਼ਬਦ ਉਚਾਰਨ ਕਰਕੇ। ਸੋ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਸ ਬੂਟੇ ਨੂੰ ਨਿਯਮਤ ਰੂਪ 'ਚ ਸਥਾਪਿਤ ਕੀਤਾ, ਕੌਮੀ ਇਕੱਠ ਕਰਕੇ, ਸ਼ਬਦ ਨਾਲ ਸੁਰਤਾਂ ਜੋੜ ਕੇ, ਭਰਮ ਵਿੱਚੋਂ ਕੱਢ ਕੇ, ਕਰਮ ਕਾਂਡਾਂ ਚੋਂ ਛੁਡਾ ਕੇ, ਤੇ 1699 'ਚ ਇਸ ਬੂਟੇ ਨੂੰ ਫਲ ਲੱਗਿਆ ਖਾਲਸਾ ਪੰਥ ਰੂਪ। ਸੋ ਉਹ ਦੇਣ ਗੁਰੂ ਅਮਰਦਾਸ ਮਹਾਰਾਜ ਜੀ ਦੀ ਨੂੰ ਨਮਸਕਾਰ ਹੈ, ਜਿਨ੍ਹਾਂ ਨੇ ਸਾਨੂੰ ਕੌਮੀ ਰੂਪ 'ਚ ਸੰਗਠਿਤ ਕੀਤਾ। ਔਰ ਇੱਕ ਵੱਡੀ ਕਰਾਮਾਤ ਮਹਾਰਾਜ ਨੇ ਇਹ ਕੀਤੀ ਕਿ ਇਹ ਕੌਮੀ ਉਸਾਰੀ ਵਾਸਤੇ 22 ਮੰਜੀਆਂ ਸਥਾਪਿਤ ਕੀਤੀਆਂ। ਇੱਕ ਹੁੰਦਾ ਸਿੰਘਾਸਨ, ਇੱਕ ਸਿੰਘਾਸਨ ਤੋਂ ਥੱਲੇ ਆਪਾਂ ਕਹਿੰਦੇ ਆ ਮੰਜੀ, ਜਿਵੇਂ ਕਹਿ ਲਈਏ ਕਿ ਇੱਕ ਪਲੰਗ ਹੈ, ਦੂਜੀ ਮੰਜੀ ਹੈ। ਸੋ ਗੁਰੂ ਸਾਹਿਬ ਜੀ ਦੇ ਸਥਾਨ ਨੂੰ ਸਿੱਖ ਆਦਰ ਦੇ ਨਾਲ ਕਹਿੰਦੇ ਸੀ ਪਾਤਸ਼ਾਹ ਜੀ ਦਾ ਸਿੰਘਾਸਨ, ਪਰ ਜਿਹੜੇ ਗੁਰੂ ਦੀ ਗੱਲ ਸੁਣਾਉਣ ਵਾਲੇ ਸਨ, ਉਹਨਾਂ ਵਾਸਤੇ ਪ੍ਰਚਾਰ ਦੀਆਂ ਮੰਜੀਆਂ ਸ਼ਬਦ ਵਰਤਿਆ ਗਿਆ, ਕਿਉਂਕਿ ਉਹ ਵੀ ਆਦਰਯੋਗ ਨੇ, ਪਰ ਸਿੰਘਾਸਨ ਤੋਂ ਥੱਲੇ ਲੋਕਾਂ ਨੂੰ ਗੁਰੂ ਦੀ ਬਾਤ ਸੁਣਾਉਣ ਵਾਲੇ। ਹਿੰਦੁਸਤਾਨ ਦੀ ਪ੍ਰਾਂਤਾਂ ਦੇ ਅਨੁਸਾਰ ਗੁਰੂ ਸਾਹਿਬ ਨੇ 22 ਮੰਜੀਆਂ ਸਥਾਪਿਤ ਕੀਤੀਆਂ। ਮੁੱਖ ਰੂਪ 'ਚ 22 ਪ੍ਰਚਾਰਕ ਸਥਾਪਿਤ ਕੀਤੇ, ਜਿਹੜੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਦੂਰ ਦੁਰੇਡੇ ਤੇ ਗਏ। ਬਹੁਤ ਸਾਰੇ ਪ੍ਰਚਾਰਕ ਸਨ, ਜਿਨ੍ਹਾਂ ਦੇ ਵਿੱਚ ਖਾਸ ਗੱਲ ਨੋਟ ਕਰਨ ਵਾਲੀ ਹੈ ਕਿ ਸਿੱਖ ਬੀਬੀਆਂ ਵੀ ਪ੍ਰਚਾਰ ਦੀ ਸੇਵਾ ਵਿੱਚ ਲਾਈਆਂ। ਇਸ ਧਰਤੀ ਉੱਤੇ ਧਰਮਾਂ ਦਾ ਇਤਿਹਾਸ ਕਹਿੰਦਾ ਹੈ ਕਿ ਇਸਤਰੀ ਧਰਮ ਮੰਦਰ 'ਚ ਦਾਖਲ ਨਹੀਂ ਹੋ ਸਕਦੀ, ਇਸਤਰੀ ਧਰਮ ਦੇ ਚਿੰਨ੍ਹ ਨਹੀਂ ਪਾ ਸਕਦੀ, ਇਸਤਰੀ ਨੂੰ ਬਰਾਬਰ ਮਨੁੱਖਾਂ ਦੇ ਕੋਈ ਅਧਿਕਾਰ ਨਹੀਂ ਹੈ, ਉਹ ਮੁਕਤ ਨਹੀਂ ਹੋ ਸਕਦੀ। ਇੱਥੋਂ ਤੱਕ ਕਿਹਾ, ਕਿਸੇ ਨੇ ਪੈਰ ਦੀ ਜੁੱਤੀ ਕਿਹਾ, ਕਿਸੇ ਨੇ ਉਹਨਾਂ ਨੂੰ ਇੱਥੋਂ ਤੱਕ ਘਿਨਾਉਣਾ ਕਿਹਾ ਕਿ ਉਹਨਾਂ ਦੇ ਮੱਥੇ ਲੱਗਣਾ ਵੀ ਮਾੜਾ ਹੈ। ਪਰ ਜਿੱਥੇ ਗੁਰੂ ਨਾਨਕ ਦੇ ਘਰ ਚੋਂ ਵਡਿਆਈਆਂ ਮਿਲੀਆਂ ਸਨ, ਅੱਜ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਰਾਬਰ ਸਿੱਖੀ ਦੇ ਪ੍ਰਚਾਰ ਦੀ ਸੇਵਾ ਦਿੱਤੀ, ਤਾਂ ਕਿ ਲੁਕਾਈ ਨੂੰ, ਖਾਸ ਕਰਕੇ ਮਾਵਾਂ ਬੀਬੀਆਂ ਨੂੰ, ਸਾਡੀਆਂ ਸਿੱਖ ਬੱਚੀਆਂ ਜਾ ਕੇ ਪ੍ਰਚਾਰ ਕਰਨ ਤੇ ਉਹਨਾਂ ਦੇ ਉੱਤੇ ਇੱਕ ਪਰਉਪਕਾਰ ਕੀਤਾ ਕਿ ਉਹਨਾਂ ਨੂੰ ਭਰਮ ਚੋਂ ਕੱਢਣ, ਜਿਹੜੀ ਲੁਕਾਈ ਅਗਿਆਨਤਾ 'ਚ, ਅੰਧ ਵਿਸ਼ਵਾਸ ਵਿੱਚ ਗ੍ਰਸੀ ਹੋਈ ਹੈ। ਸੋ ਸਿੱਖ ਬੀਬੀਆਂ ਦੀ ਝੋਲੀ 'ਚ ਗੁਰੂ ਅਮਰਦਾਸ ਮਹਾਰਾਜ ਜੀ ਨੇ ਵੱਡਾ ਮਾਣ ਪਾਇਆ। ਔਰ ਇੱਕ ਹੋਰ ਬੜੀ ਕਮਾਲ ਦੀ ਕਰਾਮਾਤ ਕਿ ਜਦੋਂ ਸ਼ਬਦ ਦੀ ਲੋ ਵੰਡਣ ਵਾਸਤੇ ਲੁਕਾਈ ਨੂੰ ਤੋਰਿਆ, ਪ੍ਰਚਾਰਕਾਂ ਨੂੰ ਤੋਰਿਆ ਵੀ ਤੁਸੀਂ ਅਗਿਆਨਤਾ ਮੇਟਣ ਲਈ ਸ਼ਬਦ ਦੀ ਲੋ ਵੰਡਣੀ ਹੈ, ਤੇ ਉੱਥੇ ਗੁਣ ਵੇਖਿਆ, ਉੱਥੇ ਜਾਤ ਪਾਤ ਨਹੀਂ ਵੇਖੀ। ਮਹਾਰਾਜ ਨੇ ਪਹਿਲਾ ਪ੍ਰਚਾਰਕ, ਪਹਿਲੀ ਮੰਜੀ ਅੱਲਾ ਯਾਰ, ਮੁਸਲਮਾਨ ਘਰਾਣੇ 'ਚ ਜਨਮੇ ਸਨ, ਪਰ ਸਿਦਕ ਦੀ ਮੂਰਤ ਨੇ, ਪ੍ਰਤੀਤ ਦਾ ਮੁਜੱਸਮਾ ਨੇ, ਗਿਆਨ ਗੁਰੂ ਦਾ ਅੰਦਰ ਵਸ ਗਿਆ, ਹਿਰਦਾ ਪ੍ਰਗਾਸ ਹੋ ਗਿਆ ਤੇ ਉਸ ਪ੍ਰਗਾਸ ਨੂੰ ਵੰਡਣ ਦੀ ਸੇਵਾ ਸਤਿਗੁਰ ਜੀ ਨੇ ਅੱਲਾ ਯਾਰ ਦੀ ਝੋਲੀ 'ਚ ਪਾਈ। ਹੁਣ ਇਹ ਬੜਾ ਪਿਆਰਾ ਨੁਕਤਾ ਹੈ ਕਿ ਸਿੱਖੀ ਮੁੱਢ ਕਦੀਮ ਤੋਂ ਕਿਸੇ ਫਿਰਕੇ ਦੇ ਵਿਰੁੱਧ ਨਹੀਂ ਹੈ।
ਮੁਸਲਮਾਨ ਘਰਾਣੇ 'ਚ ਜਨਮਿਆ ਹੋਇਆ ਅੱਲਾ ਯਾਰ, ਉਹ ਸਿੱਖੀ ਦਾ ਪ੍ਰਚਾਰਕ ਬਣ ਰਿਹਾ। ਬੀਬੀਆਂ ਨੂੰ ਮਾਣ ਦਿੱਤਾ ਜਾ ਰਿਹਾ। ਹੁਣ ਇਹ ਜਾਤ ਪਾਤ ਦਾ ਵੀ ਇੱਥੇ ਮੂਲੋਂ ਹੀ ਫਸਤਾ ਵੱਢ ਦਿੱਤਾ। ਲਿੰਗ ਭੇਦ ਦਾ ਵੀ ਗੁਰੂ ਸਾਹਿਬ ਜੀ ਨੇ ਮੂਲ ਰੂਪ 'ਚ, ਪੂਰਨ ਰੂਪ 'ਚ ਖਾਤਮਾ ਕੀਤਾ। ਔਰ ਇਸੇ ਧਰਤੀ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਹੋਰ ਸਾਨੂੰ ਸੋਝੀ ਦਿੱਤੀ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਕਿ ਭਲੇ ਪੁਰਖੋ, ਜਦੋਂ ਆਪਣੀਆਂ ਧੀਆਂ ਬੱਚੀਆਂ ਦੇ ਰਿਸ਼ਤੇ ਕਰਨੇ, ਦੋ ਧੀਆਂ ਮਹਾਰਾਜ ਦੀਆਂ ਹੋਈਆਂ, ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਦੋ ਸੁਪੁੱਤਰ ਸਾਹਿਬ ਗੁਰੂ ਅਮਰਦਾਸ ਮਹਾਰਾਜ, ਬੀਬੀ ਮਨਸਾ ਦੇਵੀ ਜੀ ਦੀ ਕੁੱਖੋਂ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ, ਬਾਬਾ ਮੋਹਨ ਜੀ ਤੇ ਮੋਹਰੀ ਜੀ। ਸਾਨੂੰ ਇਹ ਵੀ ਦਿੱਤਾ ਵੀ ਗ੍ਰਿਹਸਤ ਵਿੱਚ ਰਹਿ ਕੇ ਧਰਮ ਦੇ ਫਰਜ਼ ਨਿਭਾਏ ਜਾ ਸਕਦੇ ਨੇ, ਰੱਬ ਨੂੰ ਪਾਇਆ ਜਾ ਸਕਦਾ ਹੈ। ਜਿੱਥੇ ਕਿ ਕਿਹਾ ਜਾਂਦਾ ਸੀ ਕਿ ਗ੍ਰਿਹਸਤ ਬਹੁਤ ਵੱਡੀ ਰੁਕਾਵਟ ਹੈ ਧਰਮ ਨੂੰ ਪਾਉਣ ਵਿੱਚ, ਰੱਬ ਨੂੰ ਪਾਉਣ ਵਿੱਚ। ਸੋ ਮਹਾਰਾਜ ਆਪ ਗ੍ਰਿਹਸਤੀ ਸਨ, ਬੱਚੇ ਸਨ, ਬੱਚਿਆਂ ਨੂੰ ਪੈਦਾ ਕੀਤਾ, ਪਾਲਿਆ, ਫਰਜ਼ ਨਿਭਾਏ, ਉਹਨਾਂ ਦੇ ਵਿਆਹ ਸ਼ਾਦੀਆਂ ਕੀਤੀਆਂ। ਹਜ਼ੂਰ ਨੇ ਆਪਣੀ ਧੀ ਦਾ ਰਿਸ਼ਤਾ ਕੀਤਾ ਸਾਹਿਬ ਅਮਰਦਾਸ ਜੀ ਨੇ, ਸਾਹਿਬ ਰਾਮਦਾਸ ਪਾਤਸ਼ਾਹ ਹਜ਼ੂਰ ਵੱਲ, ਬੀਬੀ ਭਾਨੀ ਜੀ ਦਾ। ਤੇ ਲੋਕਾਈ ਨੇ ਉਦੋਂ ਵੀ ਬੜੀਆਂ ਗੱਲਾਂ ਕੀਤੀਆਂ ਸਨ ਵੀ ਹੇ ਅਮਰਦਾਸ ਪਾਤਸ਼ਾਹ, ਤੁਹਾਡੇ ਚਰਨਾਂ 'ਚ ਦੁਨੀਆ ਝੁਕਦੀ ਆ ਕੇ, ਤੇ ਤੁਸੀਂ ਗਲੀਆਂ ਵਿੱਚ ਸਿਰ ਤੇ ਛਾਬੜੀ ਚੁੱਕ ਕੇ ਘੁੰਗਣੀਆਂ ਵੇਚਣ ਵਾਲੇ, ਫੇਰੀ ਲਾਉਣ ਵਾਲੇ ਨਾਲ ਪਾਤਸ਼ਾਹ ਜੀ ਤੁਸੀਂ ਆਪਣੀ ਪੁੱਤਰੀ ਦਾ ਰਿਸ਼ਤਾ ਤੈਅ ਕੀਤਾ। ਤੇ ਮਹਾਰਾਜ ਨੇ ਸਿਖਾਇਆ ਸੀ ਕਿ ਰਿਸ਼ਤੇ ਜਾਤ, ਬਰਾਦਰੀਆਂ, ਸੰਪਤੀਆਂ ਨਾਲ ਨਹੀਂ ਜੋੜੇ ਜਾਂਦੇ, ਰਿਸ਼ਤੇ ਗੁਣਾਂ ਨਾਲ ਜੋੜੇ ਜਾਂਦੇ। ਪੱਲੇ 'ਚ ਬੰਨ੍ਹਣਾ ਗੁਰਸਿੱਖ ਪਿਆਰਿਓ, ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ, ਇਸ ਗੱਲ ਨੂੰ, ਉਪਦੇਸ਼ ਨੂੰ ਪੱਲੇ 'ਚ ਬੰਨ੍ਹੀਏ ਕਿ ਆਪਣੇ ਬੱਚੇ ਬੱਚੀਆਂ ਦੀ ਖੁਸ਼ੀ ਵਾਸਤੇ ਸਾਂਝ ਕਰੀਜੈ ਗੁਣਾਂ ਕੇਰੀ, ਸਤ ਸੰਗੀ ਰਿਸ਼ਤੇ ਵਰ ਟੋਲੀਏ, ਐਸੇ ਨਾਤੇ ਹੋਣ। ਗੁਰੂ ਸਾਹਿਬ ਨੇ ਸਾਨੂੰ ਬਾਣੀ 'ਚ ਸਿਖਾਇਆ, ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵਜਲ ਤਾਰੇ, ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਸਾਡੇ ਉਹ ਮਿੱਤਰ ਪਿਆਰੇ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਲੋਕਾਈ ਨੇ ਕਿਹਾ ਸੀ, ਸਾਹਿਬ ਅਮਰਦਾਸ ਮਹਾਰਾਜ, ਰਾਮਦਾਸ ਜੀ ਦਾ ਘਰ ਘਾਟ ਨਹੀਂ ਹੈ, ਉਹ ਲਾਹੌਰ ਤੋਂ ਆਏ ਯਤੀਮਾਂ ਵਾਂਗ, ਮਾਪੇ ਚਲਾਣਾ ਕਰ ਗਏ ਨੇ। ਰਾਮਦਾਸ ਜੀ ਦਾ ਕੋਈ ਖਾਨਦਾਨ ਨਹੀਂ ਹੈ, ਰਾਮਦਾਸ ਜੀ ਦੇ ਰੋਟੀ ਦਾ ਆਹਰ ਨਹੀਂ ਹੈ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਨੇ। ਪਰ ਮਹਾਰਾਜ ਨੇ ਕਿਹਾ, ਸਾਹਿਬ ਅਮਰਦਾਸ ਪਾਤਸ਼ਾਹ ਜੀ ਨੇ, ਭੋਲਿਓ, ਤੁਸੀਂ ਖਾਨਦਾਨ, ਬਰਾਦਰੀਆਂ, ਸੰਪਤੀ, ਘਰ, ਮਹਿਲ ਵੇਖ ਰਹੇ ਹੋ, ਮੈਂ ਗੁਣ ਵੇਖ ਰਿਹਾ। ਤੁਸੀਂ ਉਹਨਾਂ ਦੇ ਸਿਰ ਤੇ ਘੁੰਗਣੀਆਂ ਦੀ ਛਾਬੜੀ ਵੇਖ ਰਹੇ ਹੋ, ਟੋਕਰੀ ਵੇਖ ਰਹੇ ਹੋ, ਮੈਂ ਉਹਨਾਂ ਦੇ ਸਿਰ ਦੇ ਉੱਤੇ ਉਹਨਾਂ ਦੇ ਰੂਹਾਨੀ ਗੁਣਾਂ ਸਦਕਾ, ਉਹਨਾਂ ਦੇ ਆਤਮ ਪ੍ਰਕਾਸ਼ ਸਦਕਾ ਗੁਰੂ ਨਾਨਕ ਦੀ ਗੁਰਤਾ ਦਾ ਛਤਰ ਵੇਖ ਰਿਹਾ। ਤਾਂ ਸਾਹਿਬ ਅਮਰਦਾਸ ਜੀ ਦੀ ਨਜ਼ਰੇ ਕਰਮ ਹੋਈ। ਕੁਝ ਨਹੀਂ ਪੁੱਛਿਆ ਉਹਨਾਂ ਨੇ, ਭਾਈ ਕਿਹੜੀ ਸੰਪਤੀ, ਕਿਹੜਾ ਘਰ ਘਰਾਣਾ, ਕਿਹੜਾ ਖਾਨਦਾਨ ਬਰਾਦਰੀ। ਉਹਨਾਂ ਨੇ ਆਪਣੀ ਪੁੱਤਰੀ ਦਾ ਰਿਸ਼ਤਾ ਕੀਤਾ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਪਾਤਸ਼ਾਹ ਜੀ ਨੇ। ਸਾਹਿਬ ਰਾਮਦਾਸ ਜੀ ਹਜ਼ੂਰ ਅਮਰਦਾਸ ਪਾਤਸ਼ਾਹ ਜੀ ਦੇ ਦਾਮਾਦ ਬਣੇ। ਦੂਜੀ ਧੀ ਭਾਈ ਰਾਮਾ ਜੀ ਵੱਲ ਵਿਆਹੀ ਤੇ ਅਮਰਦਾਸ ਮਹਾਰਾਜ ਜੀ ਨੇ ਫਿਰ ਉੱਥੇ ਵੀ ਸਿਖਾਇਆ ਸੀ ਕਿ ਭਾਈ ਕਿਵੇਂ ਹੁਕਮ ਮੰਨ ਕੇ ਸੇਵਕ ਬਣਿਆ ਜਾਂਦਾ ਹੈ। ਜਿਹੜੀ ਗੱਲ ਅਸੀਂ ਪੜ੍ਹਦੇ ਹਾਂ ਨਾ ਬਾਣੀ 'ਚ, ਗੁਰ ਸੇਵਾ ਤੇ ਸੁੱਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਤੇ ਉਹਨਾਂ ਨੇ ਸਿਖਾਇਆ ਸੀ ਵੀ ਇਹ ਗੁਰ ਸੇਵਾ ਹੁੰਦੀ ਕਿਵੇਂ ਹੈ। ਜਿੱਦਣ ਸਾਹਿਬ ਰਾਮਦਾਸ ਜੀ ਤੇ ਭਾਈ ਰਾਮਾ ਜੀ ਨੂੰ ਅਮਰਦਾਸ ਪਾਤਸ਼ਾਹ ਹਜ਼ੂਰ ਕਹਿਣ ਲੱਗੇ, ਭਾਈ ਅਸੀਂ ਬੈਠਣਾ, ਦੋ ਥੜੇ ਤਿਆਰ ਕਰੋ, ਇੱਕ ਚੜ੍ਹਦੇ ਵੱਲ ਹੋਵੇ, ਇੱਕ ਲਹਿੰਦੇ ਵੱਲ ਹੋਵੇ, ਇੱਕ ਪਾਸੇ ਸ਼ਾਮ ਨੂੰ ਬੈਠਿਆ ਕਰਾਂਗੇ, ਇੱਕ ਪਾਸੇ ਸਵੇਰ ਨੂੰ ਬੈਠਿਆ ਕਰਾਂਗੇ। ਸੂਰਜ ਦੇ ਢਲਦੇ ਸੂਰਜ ਦੇ ਹਿਸਾਬ ਨਾਲ ਦੀਵਾਨ ਸਜਿਆ ਕਰੇਗਾ। ਤੋ ਇੱਕ ਵਾਰੀ, ਦੋ ਵਾਰੀ, ਚਾਰ ਵਾਰੀ, ਇਤਿਹਾਸ ਕਹਿੰਦਾ ਕਿੰਨੀ ਵਾਰ ਥੜੇ ਸਾਹਿਬ ਨੇ ਕਹਿ ਕੇ ਬਣਵਾਏ ਤੇ ਫਿਰ ਕਿਹਾ ਠੀਕ ਨਹੀਂ, ਫਿਰ ਢਵਾ ਦਿੱਤੇ। ਤੋ ਰਾਮਾ ਜੀ ਨੇ ਕਿਹਾ ਸੀ, ਮਹਾਰਾਜ ਜੀ, ਹੁਣ ਇਹਦੇ ਤੋਂ ਵਧੀਆ ਨਹੀਂ ਬਣ ਸਕਦੇ, ਤੁਹਾਨੂੰ ਹੀ ਨਹੀਂ ਚੇਤਾ ਰਹਿੰਦਾ, ਮੈਂ ਤੇ ਉਦਾਂ ਹੀ ਬਣਾਉਂਦਾ ਜਿਵੇਂ ਕਹਿੰਦੇ ਹੋ। ਪਰ ਰਾਮਦਾਸ ਪਾਤਸ਼ਾਹ ਜੀ ਲਗਾਤਾਰ ਨਿਰੰਤਰ ਥੜੇ ਬਣਾਉਂਦੇ ਰਹੇ, ਢਾਉਂਦੇ ਰਹੇ। ਪਰ ਵਾਸਤਵ ਵਿੱਚ ਸਾਹਿਬ ਅਮਰਦਾਸ ਜੀ ਇਹ ਥੜੇ ਮਿੱਟੀ ਦੇ ਨਹੀਂ ਸੀ ਬਣਵਾ ਰਹੇ, ਇਹ ਤੇ ਥੜੇ ਸਿਦਕ ਦੇ ਬਣ ਰਹੇ ਸਨ ਹਿਰਦੇ ਦੇ ਅੰਦਰ, ਜਿਹੜੇ ਥੜੇ ਉੱਤੇ ਵਾਕਿਆ ਹੀ ਗੁਰੂ ਸਾਹਿਬ ਜੀ ਨੇ ਸਰੀਰ ਕਰਕੇ ਨਹੀਂ, ਜੋਤ ਕਰਕੇ ਬਿਰਾਜਮਾਨ ਹੋਣਾ ਸੀ। ਕਿਸੇ ਨੇ ਪੁੱਛਿਆ ਸੀ ਰਾਮਦਾਸ ਮਹਾਰਾਜ ਨੂੰ ਕਿ ਤੁਹਾਨੂੰ ਸ਼ਿਕਵਾ ਨਹੀਂ, ਥੜਾ ਤੇ ਤੁਸੀਂ ਠੀਕ ਬਣਾਉਂਦੇ ਹੋ? ਪਰ ਮਹਾਰਾਜ ਅਮਰਦਾਸ ਪਾਤਸ਼ਾਹ ਜੀ ਆ ਕੇ ਕਹਿੰਦੇ, ਠੀਕ ਨਹੀਂ ਹੈ। ਤੇ ਸਾਹਿਬ ਰਾਮਦਾਸ ਜੀ ਨੇ ਸਿੱਖ ਲਿਆ ਜੋ ਗੁਰੂ ਅਮਰਦਾਸ ਜੀ ਨੇ ਸਿਖਾਇਆ, ਅਸੀਂ ਵੀ ਸਿੱਖੀਏ। ਉਹਨਾਂ ਨੇ ਕਿਹਾ ਸੀ, ਮੈਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਕਿ ਥੜਾ ਠੀਕ ਹੈ ਜਾਂ ਗਲਤ ਹੈ, ਥੜਾ ਬਣਦਾ ਹੈ ਜਾਂ ਢਹਿੰਦਾ ਹੈ। ਮੈਨੂੰ ਤੇ ਇਸ ਗੱਲ ਦਾ ਪਤਾ ਹੈ ਕਿ ਮੈਂ ਗੁਰੂ ਦਾ ਹੁਕਮ ਮੰਨਣਾ ਹੈ। ਜਦੋਂ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ ਥੜਾ ਬਣਾਓ, ਮੈਂ ਉਦੋਂ ਵੀ ਹੁਕਮ ਮੰਨ ਰਿਹਾ ਹੁੰਦਾ। ਜਦੋਂ ਸੱਚੇ ਪਾਤਸ਼ਾਹ ਹਜ਼ੂਰ ਕਹਿੰਦੇ ਨੇ ਥੜਾ ਢਾਓ, ਮੈਂ ਉਦੋਂ ਵੀ ਹੁਕਮ ਮੰਨ ਰਿਹਾ ਹੁੰਦਾ। ਇਹ ਗੱਲ ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਪਾਤਸ਼ਾਹ ਤੋਂ ਸਿੱਖ ਲਈ। ਅਸੀਂ ਵੀ ਸਿੱਖੀਏ ਸਾਧ ਸੰਗਤ ਕਿ ਹੁਕਮ ਮੰਨਣਾ ਹੀ ਅਸਲ 'ਚ ਸੇਵਾ ਹੁੰਦੀ ਹੈ, ਆਪਣੀ ਮਰਜ਼ੀ ਕਰਨੀ ਸੇਵਾ ਨਹੀਂ ਹੈ। ਰਜ਼ਾ ਵਿੱਚ ਚੱਲਣਾ ਹੀ, ਆਪਾ ਮਿਟਾਣਾ ਹੀ ਸੇਵਾ ਹੈ। ਤੇ ਜਿੱਦਣ ਸੇਵਾ 'ਚ ਸਾਹਿਬ ਰਾਮਦਾਸ ਪ੍ਰਵਾਨ ਚੜ੍ਹ ਗਏ, ਥੜਾ ਤਿਆਰ ਹੋ ਗਿਆ, ਮੁਕੰਮਲ ਹੋ ਗਿਆ ਹਿਰਦੇ ਕਰਕੇ ਵੀ, ਉਸ ਦਿਨ ਉਸ ਥੜੇ ਉੱਤੇ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਜੀ ਬੈਠ ਗਏ, ਆਪ ਬਿਰਾਜਮਾਨ ਹੋ ਗਏ ਸਦੀਵ ਕਾਲ ਵਾਸਤੇ। ਇਹ ਗੁਰੂ ਕੀ ਆਪਣੀ ਇੱਕ ਰਹਿਮਤ ਕਲਾ ਵਰਤਦੀ ਹੈ ਸਾਧ ਸੰਗਤ। ਸੋ ਸਾਹਿਬ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਿੱਖੀ ਨੂੰ ਨਿਯਮਤ ਰੂਪ ਵਿੱਚ, ਸੰਗਠਿਤ ਰੂਪ ਵਿੱਚ ਇੱਕ ਕੀਤਾ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਹੁਕਮ ਕਰਕੇ ਆਪ ਦੱਸ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਨਿਰਮਾਣ ਕਰਵਾਇਆ, ਆਪ ਨਿਸ਼ਾਨੀ ਦੇ ਕੇ ਕਿ ਇਸ ਜਗ੍ਹਾ ਦੇ ਉੱਤੇ ਤੁਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਵਸਾਉਣਾ ਹੈ, ਸ੍ਰੀ ਹਰਿਮੰਦਰ ਸਾਹਿਬ ਵਸਾਉਣਾ ਹੈ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਵਕਤ ਦੇ ਬਾਦਸ਼ਾਹ ਦੇ ਸ਼ੰਕੇ ਮਿਟਾਉਣ ਵਾਸਤੇ ਵਕੀਲ ਬਣਾ ਕੇ ਸਾਹਿਬ ਅਮਰਦਾਸ ਜੀ ਨੇ ਲਾਹੌਰ ਭੇਜਿਆ ਔਰ ਬੜੀਆਂ ਪ੍ਰੇਮ ਭਿੱਜੀਆਂ ਗਾਥਾ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਮਹਾਰਾਜ ਦੀਆਂ। ਬਾਣੀ ਦਾ ਉਹਨਾਂ ਨੇ ਸਾਡੀ ਝੋਲੀ ਵਿੱਚ ਇੱਕ ਬਹੁਤ ਵੱਡਾ ਖਜ਼ਾਨਾ ਪਾਇਆ, ਜਿਸ ਬਾਣੀ ਦਾ ਆਨੰਦ ਲੈ ਲੈ ਕੇ ਸਿੱਖ ਕਿਰਤਾਰਥ ਹੁੰਦੇ, ਨਿਹਾਲ ਹੁੰਦੇ ਸਾਧ ਸੰਗਤ।
ਸੋ ਉਸ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਅਕੀਦਤ ਨਾਲ, ਭਾਵਨਾ ਦੇ ਨਾਲ ਅੱਜ ਸਾਰਾ ਸਿੱਖ ਜਗਤ ਮਨਾ ਰਿਹਾ। ਤੋ ਮੈਨੂੰ ਸਿੱਖ ਕੌਮ ਦੇ ਆਦਰਯੋਗ ਕੀਰਤਨੀਏ, ਸਿੱਖ ਕੌਮ ਦੇ ਦਰਵੇਸ਼ ਕੀਰਤਨੀਏ, ਗੁਰਮੁਖ ਪਿਆਰੀ ਰੂਹ ਨਾਮ ਰਤੇ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰੀ ਜੀ ਹੋਰਾਂ ਨੇ ਹੁਕਮ ਕੀਤਾ, ਤੋ ਮੈਨੂੰ ਖੁਸ਼ੀ ਹੋਈ। ਮੈਂ ਉਹਨਾਂ ਦੇ ਹੁਕਮ ਸਦਕਾ ਤੁਹਾਡੇ ਦਰਸ਼ਨ ਕੀਤੇ ਨੇ। ਸਮੇਂ ਦੀ ਸੀਮਾ ਵਿੱਚ ਰਹਿ ਕੇ, ਕਿਉਂਕਿ ਬਹੁਤਾ ਲੰਮਾ ਨਹੀਂ ਜਾਣਾ, ਮੈਂ ਬਹੁਤ ਕੁਝ ਕਹਿਣ ਨੂੰ ਚਿੱਤ ਕਰ ਰਿਹਾ, ਪਰ ਮੇਰੀ ਸਿਰਫ ਇਹੀ ਬੇਨਤੀ ਹੈ ਭਾਈ, ਆਓ ਗੁਰੂ ਦੇ ਸ਼ਬਦ ਦੀ ਲੋਅ ਵਿੱਚ ਜੀਵੀਏ, ਬਾਣੀ ਨੂੰ ਆਧਾਰ ਬਣਾਈਏ, ਸੇਵਕ ਬਣਨ ਦੀ ਜਾਚ ਸਿੱਖੀਏ ਗੁਰੂ ਅਮਰਦਾਸ ਮਹਾਰਾਜ ਜੀ ਕੋਲੋਂ, ਹਉਮੈ ਨੂੰ ਮਾਰੀਏ। ਸਾਧ ਸੰਗਤ, ਅੱਜ ਸਾਡੇ ਅੰਦਰ ਨਿੱਜੀ ਰੂਪ ਵਿੱਚ ਵੀ ਤੇ ਕੌਮੀ ਰੂਪ ਵਿੱਚ ਵੀ ਵੱਡਾ ਰੋਗ ਆ ਗਿਆ ਹੰਕਾਰ ਦਾ। ਸੋ ਕੌਮੀ ਸੰਗਠਿਤ ਸ਼ਕਤੀ ਜਿਹੜੀ ਗੁਰੂ ਅਮਰਦਾਸ ਜੀ ਨੇ ਸਾਨੂੰ ਦਿੱਤੀ ਸੀ, ਉਹਨੂੰ ਕਾਇਮ ਰੱਖੀਏ। ਕੋਈ ਵਖਰੇਵਾਂ ਨਹੀਂ, ਕੋਈ ਭਿੰਨ ਭੇਦ ਨਹੀਂ। ਗੁਰੂ ਅਮਰਦਾਸ ਮਹਾਰਾਜ ਨੇ ਸਾਨੂੰ ਇੱਕ ਵਿਹੜੇ 'ਚ ਇਕੱਠਿਆਂ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਆਖਿਆ ਸੀ, ਤੁਸੀਂ ਇੱਕ ਪਰਿਵਾਰ ਹੋ। ਤੇ ਆਓ ਉਹ ਪਰਿਵਾਰ ਬਣ ਕੇ ਗੁਰੂ ਅਮਰਦਾਸ ਮਹਾਰਾਜ ਦੀਆਂ ਖੁਸ਼ੀਆਂ ਲਈਏ। ਤੁਹਾਨੂੰ ਸਾਰਿਆਂ ਨੂੰ ਬਹੁਤ ਮੁਬਾਰਕ। ਸਾਹਿਬ ਰਹਿਮਤਾਂ ਦੇ ਨਾਲ ਨਿਵਾਜੋ, ਸੁਖੀ ਵਸੋ, ਸਾਰਿਆਂ ਦੇ ਘਰ ਖੁਸ਼ੀਆਂ ਆਉਣ, ਬਾਣੀ ਬਾਣਾ ਆਵੇ, ਗੁਰੂ ਦੇ ਰੰਗ ਵਿੱਚ ਰਤੇ ਰਹੋ। ਅਸੀਸ ਦਿਓ, ਭੁੱਲਾਂ ਬਖਸ਼ਿਓ। ਪਿਆਰ ਵਿੱਚ ਫਿਰ ਸਾਰੇ ਜੁੜ ਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।